ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। editorialtalk ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ। ਹਰ ਰੋਜ਼ ਦੀ ਤਰ੍ਹਾਂ ਮੇਰੇ ਸੀਨੀਅਰ ਰਜੇਸ਼ਿੰਦਰ ਜੀ ਮੇਰੇ ਨਾਲ ਜੁੜ ਚੁੱਕੇ ਨੇ, ਜਿਨ੍ਹਾਂ ਦੇ ਨਾਲ ਅਸੀਂ ਹਰ ਰੋਜ਼ ਸਿਆਸੀ ਮੁੱਦਿਆਂ ਨੂੰ ਚੁੱਕਦੇ ਹਾਂ ਤੇ ਗੱਲਬਾਤ ਕਰਦੇ ਹਾਂ, ਤੇ ਜਿਹੜੇ ਤੁਹਾਡੇ ਵੀ ਵਿਚਾਰ ਹੁੰਦੇ ਨੇ ਜਾਂ ਤੁਹਾਡੇ ਕੁਝ ਮੁੱਦੇ ਹੁੰਦੇ ਨੇ ਜਿਹੜੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਉਹਨਾਂ ਮੁੱਦਿਆਂ ਨੂੰ ਵੀ ਲੈ ਕੇ ਅਸੀਂ ਚਰਚਾ ਵਿਚਾਰ ਕਰਦੇ ਹਾਂ। ਤੇ ਸ਼ੁਰੂਆਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, ਧੰਨਵਾਦ।
ਸਰ, ਸਭ ਤੋਂ ਪਹਿਲਾ ਸਵਾਲ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਕਮੇਟੀ ਦੀ ਸਿੱਖ ਸਫਾਂ ਦੀ ਜੇਕਰ ਗੱਲ ਕਰਦੇ ਹਾਂ ਤਾਂ ਵਾਰਿਸ ਪੰਥ ਦੇ ਜਿਹੜੇ ਨੇਤਾ ਨੇ ਤੇ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਦੇ ਨਾਲ ਮੁਲਾਕਾਤ ਕੀਤੀ ਹੈ, ਤੇ ਇਹ ਮੁਲਾਕਾਤ ਜਿਹੜੀ ਹੈ ਕਿਸ ਤਰ੍ਹਾਂ ਤੁਸੀਂ ਇਹ ਦੇਖਦੇ ਹੋ? ਕੁਝ ਪਿੱਛੇ ਹੋਰ ਚੱਲ ਰਿਹਾ ਜਾਂ ਫਿਰ ਸਿਰਫ ਸਿਆਸਤ ਦੇ ਵਿੱਚ ਕਰ ਕੋਈ ਰਾਜਨੀਤੀ ਦੀ ਤਰ੍ਹਾਂ?
ਹਾਂ, ਇਹ ਬੜੀ ਡੂੰਘੀ, ਤੁਹਾਡਾ ਇੱਕ ਤਰ੍ਹਾਂ ਦੀ ਇੰਟਰੈਕਸ਼ਨ ਬੜੀ ਡੂੰਘੀ ਹੈ। ਜਿਹੜੇ 30 ਸੈਕਿੰਡ, 20 ਸੈਕਿੰਡ ਤੁਸੀਂ ਟੌਪਿਕ ਕਰ ਲਿਆ ਨਾ, ਇਹ ਬਹੁਤ ਡੂੰਘਾ ਟੌਪਿਕ ਛੇੜਿਆ ਤੁਸੀਂ, ਕਿਉਂਕਿ ਇਹ ਸਿੱਖ ਕੌਮ ਦੀ ਜੇ ਸਭ ਤੋਂ ਜ਼ਿਆਦਾ ਜਿਹਨੂੰ ਕੋਰ ਪਾਰਟੀ ਕਹਿੰਦੇ ਆ, ਸਿੱਖ ਕੌਮ ਦੀ ਨੁਮਾਇੰਦਗੀ ਉਹ ਅਕਾਲੀ ਦਲ ਵੱਲੋਂ ਮੰਨੀ ਜਾਂਦੀ ਹੈ। ਉਹ ਤੁਹਾਡੇ ਆਲਰੇਡੀ ਧਿਆਨ 'ਚ ਹੈਗਾ ਕਿ 1920 ਆਜ਼ਾਦੀ ਤੋਂ ਪਹਿਲਾਂ ਸਭ ਤੋਂ ਪੁਰਾਣੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਤੇ ਐਸਜੀਪੀਸੀ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਨਾਲ ਹੀ ਕਨਸਟੀਟਿਊਟ ਹੋਏ ਸੀ, ਨਾਲ ਨਾਲ ਹੀ ਬਣੇ ਸੀਗੇ। ਤੇ ਫਿਰ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਅਕਾਲੀ ਦਲ ਬਣੇ, ਕਈ ਤਰ੍ਹਾਂ ਦੇ ਫੇਰ ਬਦਲ ਹੋਏ, ਕਈ ਤਰ੍ਹਾਂ ਦੀ ਖਹਿਬਾਜ਼ੀਆਂ ਅਕਾਲੀ ਦਲ 'ਚ। ਹੁਣ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ 1920 ਵੀ ਬਣਿਆ, ਇੱਕ ਅਕਾਲੀ ਦਲ ਅੰਮ੍ਰਿਤਸਰ ਵੀ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ। ਸੋ ਜਿਹੜੇ ਪ੍ਰਸੰਗਿਕ ਜਿਹਨੂੰ ਕਹਿ ਸਕਦੇ ਆ, ਉਹ ਅਕਾਲੀ ਦਲ ਫਿਲਹਾਲ ਜਿਹੜਾ ਹੈਗਾ ਉਹ ਬਣੇ ਰਹੇ ਸ਼੍ਰੋਮਣੀ ਅਕਾਲੀ ਦਲ ਬਾਦਲ, ਕਿਉਂਕਿ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਪੰਜ ਵਾਰੀ ਬਾਦਲ ਸਾਹਿਬ ਬਣਦੇ ਆ ਮੁੱਖ ਮੰਤਰੀ ਪੰਜਾਬ ਦੇ ਵਿੱਚ। ਹਾਲਾਂਕਿ ਉਦੋਂ ਇਹਨਾਂ ਦਾ ਨਾਂ ਅਕਾਲੀ ਦਲ ਦਾ ਬਾਦਲ ਨਹੀਂ ਸੀ, ਲੇਕਿਨ ਕੋਈ ਇੱਕ ਵਕਤ ਆ ਗਿਆ ਕਿ ਇਸ ਅਕਾਲੀ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਮੰਨਿਆ ਜਾਣ ਲੱਗਾ, ਜਿਹਦੇ ਹੁਣ ਪ੍ਰਧਾਨ ਹੈਗੇ ਆ ਸੁਖਬੀਰ ਸਿੰਘ ਬਾਦਲ ਸਾਹਿਬ। ਸੋ ਬਾਦਲ ਸਾਹਿਬ ਨੇ ਕੱਲ੍ਹ ਹੀ, ਸੁਖਬੀਰ ਬਾਦਲ ਸਾਹਿਬ ਨੇ ਬਤੌਰ ਪ੍ਰਧਾਨ ਆਪਣੀ ਪਾਰਟੀ ਦੀ 31 ਮੈਂਬਰੀ ਕੋਰ ਕਮੇਟੀ ਦੀ ਟੀਮ ਡਿਕਲੇਅਰ ਕੀਤੀ ਹੈ, ਜਿਨ੍ਹਾਂ ਵਿੱਚ ਭੂੰਦੜ ਸਾਹਿਬ ਤੇ ਹਰਜਿੰਦਰ ਸਿੰਘ ਧਾਮੀ ਸਾਹਿਬ, ਹੋਰ ਵੱਡੇ ਵੱਡੇ ਜਿਹੜੇ ਇੱਕ ਹੋਰ ਅਹੁਦੇਦਾਰੀਆਂ ਵੰਡੀਆਂ, ਨਿੱਜਰ ਸਾਹਿਬ ਜਿਹੜੇ ਯੂਥ ਦੇ ਪ੍ਰਧਾਨ ਸੀ, ਉਹਨਾਂ ਨੂੰ ਦੁਬਾਰਾ ਫਿਰ ਪ੍ਰਧਾਨ ਬਣਾ ਦਿੱਤਾ ਗਿਆ। ਫਿਲਹਾਲ ਚਲੋ ਇਹ ਰੂਟੀਨ ਦੇ ਵਿੱਚ ਜਿਹੜੀਆਂ ਪਾਰਟੀਆਂ ਹੁੰਦੀਆਂ ਆਪਣੇ ਕੰਮ ਕਰਦੀਆਂ ਹੁੰਦੀਆਂ, ਲੇਕਿਨ ਇਹਦੇ ਪੈਰਲਲ ਇੱਕ ਜਿਹੜੀ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਮੈਂ ਮੰਨ ਸਕਦਾ, even you can also, you have a vast experience, ਉਹ ਇਹ ਹੈ ਕਿ ਜਿਹੜੀ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਹੁਕਮਨਾਮਾ ਜਾਰੀ ਹੁੰਦਾ ਕਿ ਅਕਾਲੀ ਦਲ ਦੀ ਭਰਤੀ ਨਵੀਂ ਹੋਵੇ ਔਰ ਸਾਫ਼ ਤੇ ਮਿਆਰੀ ਅਕਾਲੀ ਦਲ ਬਣਾਇਆ ਜਾਵੇ, ਤੇ ਉਹ ਉਸ ਜਿਹੜੀ ਡਾਇਰੈਕਸ਼ਨ ਦੀ ਅਣਦੇਖੀ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਗਈ, ਤੇ ਉਹ ਉਹਨਾਂ ਨੇ ਉਹ ਬਾਕੀ ਧਾਰਮਿਕ ਸਜ਼ਾ ਤਾਂ ਬਾਦਲ ਸਾਹਿਬ ਨੇ ਕੱਟ ਲਈ ਸੁਖਬੀਰ ਜੀ ਨੇ, ਲੇਕਿਨ ਉਹ ਜਿਹੜੀ ਰਾਜਨੀਤਿਕ ਤੌਰ ਤੇ ਉਹਨਾਂ ਨੇ ਇਹ ਉਹਨਾਂ ਦੀ ਗੱਲ ਨੂੰ ਅਣਗੌਲਿਆ ਮੰਨਦਾ, ਜਿਹੜੇ ਲੋਕ ਉਹ ਉਹਨਾਂ ਦੇ ਆਪੋਜ਼ਿਟ ਇਹ ਕਹਿੰਦੇ ਪਏ, ਕਿਉਂਕਿ ਮੈਂ ਵਿਦਵਾਨ ਨਹੀਂ ਹੈਗਾ ਧਾਰਮਿਕ ਮਸਲਿਆਂ ਦਾ, ਤੇ ਇਸ ਕਰਕੇ ਮੈਨੂੰ ਕਮੈਂਟ ਕਰਨ ਤੋਂ ਪਹਿਲਾਂ ਤਾਂ ਸੋਚਣਾ ਪੈਂਦਾ। ਸੋ ਇਹ ਹੁਣ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹੁਕਮਨਾਮਾ ਕੀਤਾ ਸੀ, 7 ਮੈਂਬਰੀ ਕਮੇਟੀ, ਭਰਤੀ ਕਮੇਟੀ ਕਨਸਟੀਟਿਊਟ ਕੀਤੀ ਸੀਗੀ ਔਰ ਇਹਨਾਂ ਨੂੰ ਇਹ ਹੁਕਮ ਹੋਏ ਸੀਗੇ ਕਿ ਤੁਸੀਂ ਅਕਾਲੀ ਦਲ ਦੀ ਜਿਹੜੀ ਹੈ ਭਰਤੀ ਨਵੇਂ ਸਿਰੇ ਤੋਂ ਕਰੋ ਔਰ ਸਾਫ਼ ਸੁਥਰੀ ਭਰਤੀ ਹੋਵੇ ਵਿਧਾਨ ਦੇ ਮੁਤਾਬਕ, ਜੋ ਅਕਾਲੀ ਦਲ ਦਾ ਕਨਸਟੀਟਿਊਸ਼ਨ ਕਹਿੰਦਾ। ਲੇਕਿਨ ਉਸ ਤੋਂ ਬਾਅਦ ਇਹਨਾਂ ਦੇ ਰਾਹ ਅਲੱਗ-ਅਲੱਗ ਹੋ ਜਾਂਦੇ ਆ ਔਰ ਮਨਪ੍ਰੀਤ ਸਿੰਘ ਬਾਦਲ ਤੇ ਜਿਹੜੇ ਆਪਣਾ ਐਡਵੋਕੇਟ ਝੁੰਡਾ ਤੇ ਹੋਰ ਗੁਰਪ੍ਰਤਾਪ ਸਿੰਘ ਵਡਾਲਾ, ਸਤਵੰਤ ਕੌਰ, ਇਹ ਸਾਰੇ ਬੰਦਿਆਂ ਨੇ ਅਕਾਲ ਤਖਤ ਦੇ ਜਥੇਦਾਰ ਦੇ ਹੁਕਮਾਂ ਦੇ ਮੁਤਾਬਕ ਆਪਣੀ ਭਰਤੀ ਅਲੱਗ ਕਰ ਰਹੇ ਆ। ਉਧਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ, ਉਹ ਕਹਿੰਦੇ ਸਾਡੀ ਭਰਤੀ ਲੱਖਾਂ ਦੀ ਗਿਣਤੀ 'ਚ ਹੋ ਗਈ ਹੈ ਔਰ ਹੁਣ ਅਗਲੇ ਮਹੀਨੇ ਜਿਹੜੀ ਭਰਤੀ ਕਮੇਟੀ ਹੈ, ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਕਨਸਟੀਟਿਊਟ ਕੀਤੀ ਗਈ ਸੀਗੀ, ਉਹ ਜਨਤਕ ਕਰਨਗੇ ਆਪਣੀਆਂ ਭਰਤੀਆਂ, ਕਿਉਂਕਿ ਹੁਣ ਸਾਉਣ ਵਾਢੀ ਦਾ ਸੀਜ਼ਨ ਹੋਣ ਕਰਕੇ ਥੋੜੀ ਜਿਹੀ ਡਿਲੇ ਪਈ ਆ। ਉਹਨਾਂ ਨੇ 6 ਮਹੀਨੇ ਦਾ ਟਾਈਮ ਦਿੱਤਾ ਸੀਗਾ ਅਕਾਲ ਤਖਤ ਜਥੇਦਾਰ ਸਾਹਿਬ ਨੇ ਔਰ ਫਿਲਹਾਲ ਜਿਹੜੀ ਹੈ ਮੂਵਮੈਂਟ ਇਹਨਾਂ ਦੀ ਲਗਾਤਾਰ ਜਾਂਦੀ ਜਾਰੀ ਹੈ। ਭਰਤੀ ਕਮੇਟੀ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਜਿੱਥੇ ਵੀ ਜਾਂਦੇ ਭਰਤੀ ਕਮੇਟੀ ਵਾਲੇ, ਚਾਹੇ ਉਹ ਹਿਮਾਚਲ ਜਾਣ, ਚਾਹੇ ਉਹ ਕਿਸੇ ਹੋਰ ਜ਼ਿਲ੍ਹੇ 'ਚ ਜਾਣ, ਉੱਥੇ ਵੱਡਾ ਹੁੰਗਾਰਾ ਇਹਨਾਂ ਨੂੰ ਮਿਲਦਾ ਹੈਗਾ ਔਰ ਸਰੇਆਮ ਇਹ ਆਪਣੇ ਕਹਿ ਰਹੇ ਕਿ ਸਾਨੂੰ ਆਪ ਕੁਝ ਬਣਨ ਦੀ ਇੱਛਾ ਨਹੀਂ ਹੈ, ਅਸੀਂ ਸਿਰਫ ਤੇ ਸਿਰਫ ਇਨ ਭਿੰਨ ਲਾਗੂ ਕਰ ਰਹੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਫੈਸਲਾ, ਗਿਆਨੀ ਰਘਬੀਰ ਸਿੰਘ ਸਾਹਿਬ ਦਾ। ਬਾਅਦ ਚੋਂ ਚਲੋ ਜਥੇਦਾਰ ਸਾਹਿਬਾਨਾਂ ਦੀ ਵੀ ਬਦਲੀਆਂ ਹੋ ਗਈਆਂ, ਕੁਝ ਹੋਰ ਹੋ ਗਿਆ। ਫਿਲਹਾਲ ਇੱਕ ਜਿਹੜੀ ਗੱਲ ਤੁਸੀਂ ਛੇੜੀ ਆ, ਵਾਰਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ, ਜਿਹੜੇ ਕਿ NSA ਦੇ ਤਹਿਤ ਉਹਨਾਂ ਤੇ ਲਿਟੀਗੇਸ਼ਨ, ਬੜੀ ਕ੍ਰਿਮੀਨਲ ਲਿਟੀਗੇਸ਼ਨ ਚੱਲ ਰਹੀ ਹੈ, ਤੇ ਨਾਲ ਇੱਕ ਇੰਡੀਪੈਂਡੈਂਟ ਜਿੱਤੇ ਸੀਗੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ, ਲੋਕ ਸਭਾ ਦੇ ਇਲੈਕਸ਼ਨ ਜਿੱਤਦੇ 2024 ਦੇ ਵਿੱਚ ਸਰਬਜੀਤ ਸਿੰਘ, ਤੇ ਨਾਲ ਇਹ ਵੀ ਜਿੱਤ ਜਾਂਦੇ ਆ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਇੰਡੀਪੈਂਡੈਂਟ। ਤੇ ਉਸ ਤੋਂ ਬਾਅਦ ਇੱਕ ਭਰਤੀ ਕਮੇਟੀ ਦਾ ਸਾਰੇ ਜਿਹੜੇ ਪੰਜ ਮੈਂਬਰਾਂ ਦਾ ਇਹਨਾਂ ਨਾਲ ਮੁਲਾਕਾਤ ਹੁੰਦੀ ਆ। ਮੁਲਾਕਾਤ ਇਹਨਾਂ ਨੇ ਇੱਕ ਇਹ ਪਲੀ ਦਿੱਤੀ ਹੈ ਕਿ ਸਾਰੇ ਪੰਥਕ ਜਿਹੜੇ ਹੈਗੇ ਆ ਦਲ ਇਕੱਠੇ ਹੋ ਜਾਈਏ। ਹੁਣ ਇਹਨਾਂ 'ਚ ਮੈਚੁਰਿਟੀ ਕਿੰਨੀ ਕੁ ਹੈਗੀ ਆ, ਕਿਉਂਕਿ ਜੇ ਕਈ ਜਿਹੜੇ ਫੈਕਸ਼ਨਸ ਹੈਗੇ ਆ, ਕਈ ਫੈਕਸ਼ਨ ਤੋਂ ਭਾਵ ਹੈ ਜਿਵੇਂ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਇੱਕ ਪੋਲਿਟਿਕਸ ਦੀ ਲਿਬਰਲ ਟਾਈਪ ਰਹੀ ਆ, ਉਹ ਆਪਣੇ ਮੂੰਹ ਵੀ ਕਈ ਵਾਰ ਕਹਿੰਦੇ ਜੇ ਇੰਨੀ ਕੱਟੜਵਾਦਤਾ ਹੋਊਗੀ ਤਾਂ ਫਿਰ ਅਸੀਂ ਕਿਤੇ ਤਾਲਿਬਾਨਾਂ ਵੱਲ ਨਾ ਬਣ ਜਾਈਏ। ਖੈਰ, ਉਹਨਾਂ ਦੀ ਪੋਲੀਟੀਕਲ ਮੈਚੁਰ ਸਟੇਟਮੈਂਟ ਹੈ ਜਾਂ ਨਹੀਂ, ਇਹ ਤਾਂ ਲੋਕਾਂ ਨੇ ਦੇਖਣਾ। ਫਿਲਹਾਲ ਸਿਆਸੀ ਘਰਾਂ ਦੇ ਵਿੱਚ, ਸਿਆਸੀ ਸਫਾਂ ਦੇ ਵਿੱਚ ਇਹ ਵੀ ਮੁੱਦਾ ਬਣ ਰਿਹਾ, ਜੇ ਹਾਰਡ ਲਾਈਨਰ ਗਰਮ ਖਿਆਲੀ ਦਲਾਂ ਨਾਲ ਭਰਤੀ ਕਮੇਟੀ ਜੇ ਬਹੁਤ ਜ਼ਿਆਦਾ ਮੇਲ ਜੋਲ ਰੱਖਦੀ ਹੈ ਤੇ ਜਿਹੜੀਆਂ ਘੱਟ ਗਿਣਤੀਆਂ ਹੈਗੀਆਂ ਪੰਜਾਬ ਦੇ ਵਿੱਚ, ਉਹਨਾਂ ਨੂੰ ਇਨਸਿਕਿਉਰਿਟੀ ਹੋ ਸਕਦੀ ਹੈ, ਕਿਉਂਕਿ ਅੱਗੇ 20 ਸਾਲ ਪੰਜਾਬ ਦੇ ਵਿੱਚ ਬੜਾ ਮਿਲੀਟੈਂਸੀ ਦਾ ਦੌਰ ਰਿਹਾ, ਹਜ਼ਾਰਾਂ ਜਾਨਾਂ ਗਈਆਂ। ਸੋ ਇਸ ਕਰਕੇ ਇੱਕ ਕਿਤੇ ਨਾ ਕਿਤੇ ਕੁਐਸਚਨ ਮਾਰਕ ਲੋਕਾਂ ਵੱਲੋਂ ਚੱਕਿਆ ਜਾ ਰਿਹਾ ਭਰਤੀ ਕਮੇਟੀ ਦੀ ਇਹਨਾਂ ਨਾਲ ਮੇਲ ਜੋਲ ਗਰਮ ਖਿਆਲੀਆਂ ਦੇ ਨਾਲ।
ਜੀ।
ਜੀ।
ਤੇ ਜੇਕਰ ਉੱਥੇ ਸੱਤਾ ਸਰਕਾਰ ਦੀ ਗੱਲ ਕਰੀਏ, ਜਿਸ ਤਰ੍ਹਾਂ ਕਿ ਬੇਸ਼ੱਕ ਹੁਣ ਆਮ ਆਦਮੀ ਪਾਰਟੀ ਦੇ ਹੱਥ ਵਿੱਚ ਦਿੱਲੀ ਦੀ ਸਰਕਾਰ ਨਹੀਂ ਹੈ, ਹਨਾ, ਦਿੱਲੀ ਦੀ ਸੱਤਾ ਉਹਨਾਂ ਦੇ ਹੱਥੋਂ ਜਾ ਚੁੱਕੀ ਹੈ ਤੇ ਦਿੱਲੀ ਮਾਡਲ ਨੂੰ ਲੈ ਕੇ ਉਹ ਪੰਜਾਬ ਬਾਰੇ ਸੋਚਦੇ ਨੇ, ਪਰ ਜੇਕਰ ਜਿਹੜਾ 2000 ਰੁਪਈਏ ਦਾ ਕਰੋੜਾਂ ਦਾ ਜਿਹੜਾ ਘੋਟਾਲਾ ਆ ਟਰਾਂਸਪੋਰਟ ਦਾ ਕਿਹਾ ਜਾ ਰਿਹਾ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਦੀ ਗ੍ਰਿਫਤਾਰੀ ਹੋ ਸਕਦੀ ਹੈ, ਇਸ ਨੂੰ ਤੁਸੀਂ ਕਿਵੇਂ ਦੇਖ ਸਕਦੇ ਹੋ ਕਿ ACB ਜਿਹੜੀ ਹੈਗੀ ਹੁਣ ਉਹ ਕਿਸ ਤਰ੍ਹਾਂ ਦਾ ਐਕਸ਼ਨ ਲਏਗੀ?
ਹਾਂਜੀ, ਕਰੈਕਟ ਇਨਫੋਰਮੇਸ਼ਨ। 2000 ਕਰੋੜ ਦਾ ਇਹ ਟਰਮ ਕੀਤਾ ਜਾ ਰਿਹਾ ਘੁਟਾਲਾ, ਕੋਈ ਛੋਟੀ ਮੋਟੀ ਗੱਲ ਨਹੀਂ।
ਜੀ।
ਔਰ ਉੱਥੇ ਜਿਹੜੀਆਂ ਪ੍ਰਾਈਮ ਏਜੰਸੀਜ਼ ਦਿੱਲੀ ਦੇ ਵਿੱਚ ਬੈਠੀਆਂ ਹੈਗੀਆਂ ਔਰ ਜਿਹੜੀ ACB, Anti Corruption Bureau of Delhi State, that comes under the Home Ministry, ਉੱਥੋਂ ਦੇ ਹੋਮ ਮਿਨਿਸਟਰੀ ਦੇ ਤਹਿਤ ਆਉਂਦੀ, ਕਿਉਂਕਿ ਤੁਹਾਨੂੰ ਇਸ ਗੱਲ ਦਾ ਆਲਰੇਡੀ ਪਤਾ, Delhi is a UT, Union Territory ਹੈਗੀ and it is a capital of India.
ਹੂੰ ਜੀ। ਹੂੰ ਜੀ।
ਉੱਥੇ ਜਿਹੜਾ ਲਾਅ ਐਂਡ ਆਰਡਰ ਹੈਗਾ ਉਹ ਸੈਂਟਰਲ ਗਵਰਨਮੈਂਟ ਦੇ ਹੱਥ ਹੁੰਦਾ, ਕਿਉਂਕਿ ਸਾਰੇ ਜਿਹੜੇ ਸੰਸਾਰ ਦੀਆਂ ਉੱਥੇ ਅੰਬੈਸੀਆਂ, ਜਿਹੜੇ ਸਫਾਰਤਖਾਨੇ ਆ ਜਾਂ ਵੱਡੇ ਵੱਡੇ ਜਿਹੜੇ ਰਾਜਦੂਤ ਆ, ਉਹ ਉੱਥੇ ਉਹਨਾਂ ਦੇ ਦਫ਼ਤਰ ਹੈਗੇ ਆ।
ਜੀ। ਹੂੰ
ਸੋ ਫਿਲਹਾਲ ਇਹਨਾਂ ਨੇ ਸਾਰੀ ਤਫਤੀਸ਼ ਕਰ ਲਈ ਹੈਗੀ ਹੈ ACB ਨੇ, ਐਂਟੀ ਕਰਪਸ਼ਨ ਬਿਊਰੋ ਦਿੱਲੀ ਨੇ, ਔਰ ਜਿਨ੍ਹਾਂ ਨੂੰ ਇਹਨੇ ਠੇਕੇ ਦਿੱਤੇ, ਜਿਹੜੇ ਮਿਡਲਮੈਨ ਸੀ, ਉਹ ਸਾਰੇ ਕੁਐਸਚਨ ਉਹਨਾਂ ਨੂੰ ਕੁਐਸਚਨਿੰਗ ਹੋ ਰਹੀ ਹੈਗੀ। ਕਿਸੇ ਟਾਈਮ ਵੀ ਇਹਨਾਂ ਦੇ ਝਪੱਟਾ ਪੈ ਸਕਦਾ ਤੇ ਇਹ ਦੁਬਾਰਾ ਇਹਨਾਂ ਨੂੰ ਜੇਲ੍ਹ ਡੱਕਣ ਦੀ ਜਾਂ ਇਹ ਆਪਣੇ ਜੋ ਵੀ ਇਹਨਾਂ ਨੇ ਕੀਤੇ ਆ ਕੰਮ, ਉਹਨਾਂ ਦਾ ਇਹਨਾਂ ਨੂੰ ਮਿਊਜ਼ਿਕ ਫੇਸ ਕਰਨਾ ਪੈ ਸਕਦਾ।
ਜੀ।
ਹਾਂਜੀ,
ਉੱਥੇ ਜਿੱਥੇ ਰਾਜਾ ਵੜਿੰਗ ਦੀ ਜੇਕਰ ਗੱਲ ਕਰੀਏ ਕਾਂਗਰਸ ਦੀ, ਤਾਂ ਫਿਲਹਾਲ ਜੋ ਚੋਣਾਂ ਹੋਈਆਂ ਸੀ, ਜਿਮਨੀ ਚੋਣਾਂ, ਉਸ ਤੋਂ ਬਾਅਦ ਉਹਨਾਂ ਦੇ ਆਪਸੀ ਕਲੇਸ਼ ਲਗਾਤਾਰ ਵਧੇ, ਇੱਕ ਦੂਜੇ ਦੇ ਉੱਪਰ ਆਰੋਪ ਵੀ ਲਗਾਏ ਨੇ ਕਿ ਸਾਨੂੰ ਕਿੱਥੇ ਇਨਵਾਈਟ ਕੀਤਾ ਗਿਆ, ਕਿੱਥੇ ਨਹੀਂ। ਤਾਂ ਉੱਥੇ ਹੀ ਉਹਨਾਂ ਨੇ ਕੁਝ ਜਿਹੜੇ 14 ਨੌਜਵਾਨ ਨੇ ਜਿਹੜੇ ਰੂਸ ਦੇ ਵਿੱਚ ਲਾਪਤਾ ਨੇ, ਉਹ ਕਹਿ ਰਹੇ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਨੌਜਵਾਨਾਂ ਨੂੰ ਕਿਤੇ ਜੰਗ ਦੇ ਵਿੱਚ ਲਿਜਾ ਕੇ ਛੱਡਿਆ ਗਿਆ ਹੈ ਜਾਂ ਫਿਰ ਬਹਿਲਾ ਫੁਸਲਾ ਕੇ, ਜਾਂ ਫਿਰ ਕੀ ਕੁਝ ਹੋ ਸਕਦਾ ਹੈ, ਕੀ ਕਾਰਨ ਹੈ ਕਿ ਉੱਥੇ ਜਿਹੜੇ ਇੰਡੀਆ ਤੋਂ ਨੌਜਵਾਨ, ਪੰਜਾਬ ਤੋਂ ਨੌਜਵਾਨ ਜਾਂਦੇ ਨੇ, ਉੱਥੇ ਜਾ ਕੇ ਲਾਪਤਾ ਹੋ ਜਾਂਦੇ ਨੇ?
ਬਿਲਕੁਲ। ਹਾਂਜੀ, ਐਲੀਗੇਸ਼ਨ ਤੁਹਾਡੀ ਹੋਮਵਰਕ ਬਿਲਕੁਲ ਠੀਕ ਹੈਗਾ, ਕਿਉਂਕਿ ਇਹ ਡੰਕੀ ਰੂਟ ਅੱਗੇ ਵੀ ਤੁਸੀਂ ਮੇਰੇ ਨਾਲ ਡਿਸਕਸ਼ਨ ਕੀਤੀ ਹੈ ਇਸ ਟੌਪਿਕ ਦੇ ਉੱਤੇ। ਇਹ 125 ਤੋਂ ਵੱਧ ਜਿਹੜਾ ਨੌਜਵਾਨ ਸੀਗਾ ਇਹ ਗਿਆ ਸੀਗਾ, ਤੇ ਜਦੋਂ ਉੱਥੇ ਜੰਗ ਲੱਗੀ ਰਸ਼ੀਆ ਦੀ ਯੂਕਰੇਨ ਦੇ ਨਾਲ, 100 ਕੁ ਬੰਦਾ ਵਾਪਸ ਆਇਆ ਤੇ ਬਾਕੀਆਂ ਦੇ ਅਲੱਗ-ਅਲੱਗ ਜਗ੍ਹਾ ਤੇ ਹੋਣ ਦੀ ਖਬਰ ਮਿਲੀ।
ਹੂੰ
ਕਈ ਵਾਰੀ ਆਪਾਂ ਇਹ ਵੀ ਸੁਣਦੇ ਹੁੰਦੇ ਸੀ ਕਿ ਸਾਡੇ ਜਿਹੜੇ ਜਵਾਨ ਹੈਗੇ ਆ ਉਹ ਉੱਥੇ ਭਰਤੀ ਹੋ ਗਏ ਸੀ ਫੌਜ ਦੇ ਵਿੱਚ।
ਹੂੰ
ਇਹੋ ਜਿਹੀਆਂ ਕਿਆਸਰਾਈਆਂ ਬਹੁਤ ਕੁਝ ਹੋਇਆ। ਫਿਰ ਇੱਥੋਂ ਦੇ ਜਿਹੜੇ ਫੋਰਨ ਮਿਨਿਸਟਰੀ ਸਾਡੀ ਇੰਡੀਆ ਦੀ, ਉਹਨਾਂ ਨੇ ਸੰਪਰਕ ਕਰਕੇ 100 ਬੰਦੇ ਤਾਂ ਮੰਗਵਾ ਲਏ। ਹੁਣ ਇਹਨਾਂ ਨੇ ਮੈਂਬਰ ਪਾਰਲੀਮੈਂਟ ਲੁਧਿਆਣਾ ਤੋਂ ਰਾਜਾ ਵੜਿੰਗ ਸਾਹਿਬ ਹੈਗੇ, ਇਹਨਾਂ ਨੇ ਸੈਂਟਰਲ ਗਵਰਨਮੈਂਟ ਨੂੰ ਅਪੀਲ ਕੀਤੀ ਹੈ ਕਿ 14 ਬੰਦੇ ਹਾਲੇ ਵੀ ਮਿਸਿੰਗ ਹੈ, ਜਿਨ੍ਹਾਂ ਚ 9 ਯੂਪੀ ਦੇ ਆ, 3 ਪੰਜਾਬ ਦੇ ਆ ਤੇ ਬਾਕੀ ਕੋਈ ਮਹਾਰਾਸ਼ਟਰ ਦਾ, ਕਿ ਹੈ ਤਾਂ ਸਾਡੇ ਮੁਲਕ ਦੀ ਆ।
ਹੂੰ ਜੀ। ਜੀ। ਹੂੰ
ਇਹਨਾਂ ਦਾ ਥੋਹ ਠਿਕਾਣਾ ਕੁਝ ਨਹੀਂ ਪਤਾ ਲੱਗ ਰਿਹਾ। ਜਿਹੜੇ 3 ਪੰਜਾਬ ਵਾਲੇ ਹੈਗੇ, ਇਹਨਾਂ ਦੇ ਕਲੋਜ਼ ਦੋਸਤ ਹੈਗੇ ਆ, ਉਹ ਜਿਨ੍ਹਾਂ ਦਾ ਭਰਾ, ਜਿਨ੍ਹਾਂ ਦੇ ਰਿਸ਼ਤੇਦਾਰ ਮਿਸਿੰਗ ਹੈਗੇ ਆ।
ਜੀ।
ਉਹ ਕਹਿੰਦੇ ਅਸੀਂ ਲੱਖਾਂ ਰੁਪਈਆ ਲਾਇਆ ਸੀਗਾ, 34 ਲੱਖ ਦੇ ਕਰੀਬ ਲਾਇਆ ਸੀਗਾ, ਤੇ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਉੱਥੇ ਭੇਜਿਆ ਸੀਗਾ, ਉਹਨਾਂ ਦਾ ਥੋਹ ਟਿਕਾਣਾ ਨਹੀਂ, ਲੈ ਕੇ ਕਿਤੇ ਹੋਰ ਜਾਣਾ ਸੀਗਾ, ਲੇਕਿਨ ਉੱਥੇ ਰੂਸ 'ਚ ਹੀ ਫਸ ਗਏ, ਰਸ਼ੀਆ ਦੇ ਵਿੱਚ ਫਸ ਗਏ।
ਜੀ।
ਸੋ ਫਿਲਹਾਲ ਇਹਨਾਂ ਦੀ ਇੱਕ ਸਟੈਪ ਚੰਗਾ ਮੰਨਿਆ ਜਾ ਰਿਹਾ ਹੈ। ਬਤੌਰ ਪਾਰਲੀਮੈਂਟ ਇਹਨਾਂ ਦੀ ਗੱਲ ਔਨ ਰਿਕਾਰਡ ਆ ਜਾਣੀ ਹੈ ਤੇ ਫਿਰ ਮਿਨਿਸਟਰ ਨੂੰ ਕੋਈ ਨਾ ਕੋਈ ਜਵਾਬ ਫੋਰਨ ਮਿਨਿਸਟਰ ਨੂੰ ਦੇਣਾ ਪੈਣਾ।
ਜੀ ਬਿਲਕੁਲ। ਉੱਥੇ ਆਪਾਂ ਨੌਜਵਾਨਾਂ ਦੀ ਗੱਲ ਕਰਦੇ ਜਿਹੜੀ ਵਿਦੇਸ਼ੀ ਧਰਤੀ ਤੇ ਜਾਂਦੇ ਨੇ ਆਪਣਾ ਕਰੀਅਰ ਬਣਾਉਣ ਦੇ ਲਈ, ਪਰ ਕਿਤੇ ਨਾ ਕਿਤੇ ਰਹੱਸਮਈ ਤਰੀਕੇ ਦੇ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ। ਅਤੇ ਹਾਲ ਹੀ ਦੇ ਵਿੱਚ ਇੱਕ 24 ਸਾਲਾਂ ਦਾ ਨੌਜਵਾਨ ਹੈ ਜੋ ਗੁਰਦਾਸਪੁਰ ਦਾ ਹੈ ਤੇ ਉਸ ਦੀ ਵੀ ਰਹੱਸਮਈ ਤਰੀਕੇ ਦੇ ਨਾਲ ਮੌਤ ਹੋ ਗਈ ਹੈ। ਤੇ ਸਵਾਲ ਉੱਠ ਰਿਹਾ ਹੈ ਕਿ ਇਹ ਕੋਈ ਨਾਰਮਲ ਡੈਥ ਹੋ ਗਈ ਜਾਂ ਫਿਰ ਇਸ ਦੇ ਪਿੱਛੇ ਵੀ ਕੋਈ ਕਿਸੇ ਤਰੀਕੇ ਦੀ ਗੱਲ ਹੈ, ਕੋਈ ਰਾਜ਼ ਹੈ? ਕਿਉਂਕਿ ਬਹੁਤ ਸਾਰੀਆਂ ਮੌਤਾਂ ਹੋਈਆਂ ਨੇ, ਆਪਾਂ ਆਏ ਦਿਨ ਸੁਣਦੇ ਰਹਿੰਦੇ ਹਾਂ ਕਿ ਇੱਥੋਂ ਦੀ ਵਿਦੇਸ਼ੀ ਧਰਤੀ ਤੇ ਨੌਜਵਾਨ ਜਾਂਦਾ ਹੈ, ਕੋਈ ਕੁੜੀ ਜਾਂ ਮੁੰਡਾ ਆ, ਪਰ ਉੱਥੋਂ ਦੀ ਛੇਤੀ ਵਾਪਸ ਪਰਤ ਕੇ ਨਹੀਂ ਆਉਂਦਾ।
ਹਾਂ ਹਾਂ, ਕਿਉਂਕਿ ਤੁਸੀਂ ਕਾਫੀ ਵਾਰੀ, ਸੈਵਰਲ ਟਾਈਮ, ਦਰਜਨਾਂ ਵਾਰੀ ਇਹ ਟੌਪਿਕ ਰੇਜ਼ ਕਰ ਚੁੱਕੇ ਹੋ ਔਰ ਤੁਹਾਨੂੰ ਇਸ ਟੌਪਿਕ ਤੇ ਗ੍ਰਿਪ ਵੀ ਹੈਗੀ ਆ, ਤੇ ਇਹ ਵਾਕਈ ਗੱਲ ਠੀਕ ਹੈ।
ਹੂੰ
ਹੁਣ 24 ਸਾਲ ਦਾ ਬੱਚਾ ਸੀਗਾ, ਕਾਹਨੂੰਵਾਲ ਗੁਰਦਾਸਪੁਰ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਸੀਗਾ, ਅਭਿਸ਼ੇਕ ਠਾਕੁਰ ਨਾਂ ਦਾ ਬੰਦਾ, ਤੇ ਉਹਦੇ ਫਾਦਰ ਲਖਵਿੰਦਰ, ਉਹ ਵੀ ਉੱਥੇ ਕਾਹਨੂੰਵਾਲ 'ਚ ਹੀ ਰਹਿੰਦੇ ਆ। ਤੇ ਉਹ ਕਹਿੰਦੇ ਜੀ ਮੇਰੇ ਮੁੰਡੇ ਨੂੰ ਡੈਥ ਮੇਰੀ ਮੁੰਡੇ ਦੀ ਇੰਗਲੈਂਡ 'ਚ ਹੋਈ ਆ, ਲੇਕਿਨ ਐਗਜ਼ੈਕਟ ਕੋਈ ਪ੍ਰੂਫ ਹਾਲੇ ਨਹੀਂ ਮਿਲ ਪਾਇਆ ਕਿ ਇੱਕ ਛੋਟੀ ਜਿਹੀ, already you have shown ਦਾ ਖਰਚਾ ਦਿਖਾਇਆ ਕਿ ਅਲੱਗ ਐਡੀ ਛੋਟੀ ਛੋਟੀ ਉਮਰਾਂ ਨੂੰ ਕਿਵੇਂ ਮਰ ਰਹੇ ਆ ਕਦੇ।
ਹੂੰ ਜੀ
ਸੋ ਇਹ ਗੱਲ ਠੀਕ ਹੈਗੀ, 24 ਸਾਲ ਦਾ ਮੁੰਡਾ, ਡੈਥ ਹੋ ਜਾਂਦੀ ਹੈ। ਕੈਨੇਡਾ 'ਚ ਕਈ ਵਾਰੀ ਆਪਾਂ ਸੁਣਦੇ 30 ਸਾਲ ਦੇ ਮੁੰਡੇ ਨੂੰ ਹਾਰਟ ਅਟੈਕ ਆ ਗਿਆ। ਸੋ ਇਹ ਗੱਲਾਂ ਬਲੀਵੇਬਲ ਜਿਹੀਆਂ ਲੱਗਦੀਆਂ ਨਹੀਂ। ਤੇ ਹੁਣ ਉਹਦੇ ਫਾਦਰ ਕਹਿੰਦੇ ਇਹਨੂੰ ਪੇਟ ਅਪੈਂਡਿਕਸ ਦੀ ਦਰਦ ਹੋਈ ਜਾਂ ਕੁਝ ਇਹੋ ਜਿਹਾ ਹੋਇਆ। ਫਿਲਹਾਲ ਜਿਹੜਾ ਉਹਦੇ ਪਿੰਡ ਕਾਹਨੂੰਵਾਲ ਦੇ ਵਿੱਚ ਮਾਤਮ ਦਾ ਮਾਹੌਲ ਆ। ਫਿਰ ਇੱਕ ਟੌਪਿਕ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ, ਜਦੋਂ ਵੀ ਯੰਗਸਟਰ ਜਾਂਦੇ ਨਾ ਉੱਥੇ, ਇਹ ਕਦੇ ਇਹ ਨਹੀਂ ਸੋਚਦੇ ਕਿ ਅਸੀਂ ਜਾ ਤਾਂ ਰਹੇ ਹਾਂ, ਇਹਨਾਂ ਦੀ ਹੈਲਥ ਇੰਸ਼ੋਰੈਂਸ ਦਾ ਕੀ ਇੰਤਜ਼ਾਮ ਆ।
ਹੂੰ ਹੂੰ
ਹੈਲਥ ਇੰਸ਼ੋਰੈਂਸ ਤੋਂ ਭਾਵ ਹੈ ਬਾਈ ਚਾਂਸ ਉੱਥੇ ਜੇ ਫਿਜ਼ੀਕਲੀ ਇਹਨਾਂ ਨੂੰ ਕੁਝ ਹੋ ਜਾਂਦਾ ਤੇ ਉਹਨਾਂ ਦੀ ਇਲਾਜ ਦਾ ਕੀ।
ਹੂੰ
ਫਿਰ ਦੂਸਰੀ ਗੱਲ, ਹੁਣ ਇੰਸ਼ੋਰੈਂਸ ਦਾ ਰੇਟ ਵੀ ਵੱਧ ਗਿਆ।
ਹੂੰ
ਹੁਣ ਜਿਹੜੇ ਇੱਥੋਂ ਨਵੇਂ ਬੰਦੇ ਜਾ ਰਹੇ ਆ, ਉਹ ਆਪਣੀ ਮੌਤ ਨੂੰ ਨਾਲ ਪਲਾਨ ਕਰਕੇ ਜਾ ਰਹੇ।
ਜੀ
ਜੇ ਸਾਡੀ ਲਾਸ਼ ਕਦੇ ਕਿਸੇ ਤਰੀਕੇ ਨਾਲ ਵਾਪਸ ਵੀ ਆਵੇ ਤੇ ਉਹ ਤੁਹਾਨੂੰ ਪਤਾ ਹੀ ਹੋਣਾ ਕਿ ਉੱਥੋਂ ਦੀ ਡੈੱਡ ਬੋਡੀ ਮੰਗਾਉਣ ਦਾ ਬਹੁਤ ਵੱਡਾ ਖਰਚਾ ਹੁੰਦਾ। ਉਹਨੂੰ ਤਾਬੂਤ ਦੇ ਵਿੱਚ 100 ਤਰ੍ਹਾਂ ਦੀਆਂ ਪਰਮਿਸ਼ਨਾਂ, 100 ਤਰ੍ਹਾਂ ਦੇ ਟੈਕਸ ਲੱਗਦੇ ਆ, ਤਾਂ ਜਾ ਕੇ ਬਾਡੀ ਇੱਥੇ ਆਉਂਦੀ ਹੈ। ਸੋ ਫਿਲਹਾਲ ਦੀ ਘੜੀ ਉਹਦੀ ਬਾਡੀ ਨੂੰ ਜਿਹੜਾ ਲੜਕਾ ਠਾਕੁਰ ਹੈ, ਜਿਹੜਾ ਕਾਹਨੂੰਵਾਲ ਨੂੰ ਬਿਲੋਂਗ ਕਰਦਾ, 24 ਸਾਲ ਦਾ, ਜਿਹਦੀ ਡੈਥ ਹੋ ਗਈ ਆ, ਉਹ ਇੱਥੇ ਲਿਆਉਣ ਲਈ ਕੋਈ NGO ਨੇ ਇੱਥੇ ਜ਼ਿੰਮੇਵਾਰੀ ਚੱਕੀ ਹੈ ਕਿ ਅਸੀਂ ਇਹਦੀ ਬਾਡੀ ਲਿਆਉਣ ਦਾ ਖਰਚਾ ਦਿਆਂਗੇ।
ਹੂੰ
ਇਹ ਹੁਣ ਸਾਡੇ ਵੱਲੋਂ ਤਾਂ ਬੜੀ ਚੰਗੀ ਗੱਲ ਆ ਕਿ ਜੇ ਕਿਸੇ NGO ਨੇ ਸੰਜੀਦਗੀ ਦਿਖਾਈ ਉਹਦੀ ਬਾਡੀ ਇੱਥੇ ਹਿੰਦੁਸਤਾਨ 'ਚ ਪਹੁੰਚਦੀ ਕਰਨ ਦਾ।
ਹੂੰ ਜੀ। ਉੱਥੇ ਦੂਜੀ ਗੱਲ ਕਰਦੇ ਹਾਂ ਕਿ ਨਾਰਵੇ ਦੇ ਵਿਚਕਾਰ ਇੱਕ ਰਾਇਲ ਫੈਮਿਲੀ ਹੈ ਜਿੱਥੇ ਮਰਿਆਦਾ ਭੰਗ ਹੋਈ ਹੈ। ਮੈਸਬਰਗ ਨੇ, ਜਿੱਥੇ ਉਹਨਾਂ ਦੇ ਉੱਪਰ ਜ਼ਬਰਦਸਤੀ ਦੇ ਦੁਸ਼ਕਰਮ ਦੇ ਦੋਸ਼ ਲੱਗੇ ਨੇ, ਉਹ ਵੀ 10 ਲੜਕੀਆਂ ਦੇ।
ਬਿਲਕੁਲ ਜੀ, ਨਾਰਵੇ ਇੱਕ ਬੜਾ ਸਿਵਲਾਈਜ਼ਡ, ਖੁਸ਼ਹਾਲ ਔਰ ਸੰਜੀਦਾ ਮੁਲਕ ਹੈ, ਜਿੱਥੇ ਕ੍ਰਾਈਮ ਰੇਟ ਬਹੁਤ ਮਿਨੀਮਲ ਆ, ਈਵਨ ਕਿ ਲੋਕ ਵੀ ਘਰ ਨਹੀਂ ਲੰਘਦੇ। ਇੱਕ ਗੱਲ ਹੋਰ ਵੀ ਆ, ਉੱਥੇ 6 ਮਹੀਨੇ ਦਿਨ ਤੇ 6 ਮਹੀਨੇ ਰਾਤ ਵੀ ਰਹਿੰਦੀ।
ਜੀ।
ਜੇ ਡੈਮੋਗ੍ਰਾਫਿਕਲੀ ਸੀਜ਼ਨ ਦੀ ਗੱਲ ਕਰੀਏ, ਉੱਥੋਂ ਦੇ ਇਹ ਅੱਜ ਵੀ ਜਿਹੜੇ ਉਹ ਰਾਇਲ ਫੈਮਿਲੀਜ਼ ਜਿਹੜੀਆਂ ਹੈਗੀਆਂ, ਉਹਨਾਂ ਦੀ ਇੱਜ਼ਤ ਬਹੁਤ ਲੋਕ ਕਰਦੇ ਆ। ਜਿੱਦਾਂ ਕਿ ਇੰਗਲੈਂਡ ਦੇ ਵਿੱਚ ਰਾਣੀ ਦੀ ਇੱਜ਼ਤ ਅੱਜ ਵੀ ਬਹੁਤ ਕਰਦੇ ਆ, ਰਾਜੇ ਦੀ, ਜੋ ਪ੍ਰਿੰਸ ਚਾਰਲਸ ਵਗੈਰਾ ਬਹੁਤ ਰਿਸਪੈਕਟ ਕਰਦੇ ਆ। ਔਰ ਹੈ ਤਾਂ ਵੈਸੇ ਡੈਮੋਕ੍ਰੇਸੀ, ਲੋਕਤੰਤਰ ਹੈ, ਲੇਕਿਨ ਇਹਨਾਂ ਨੂੰ ਬੜੀ ਇੱਜ਼ਤ ਦੀ ਨਿਗਾਹ ਨਾਲ ਦੇਖਿਆ ਜਾਂਦਾ ਰਾਇਲ ਫੈਮਿਲੀ ਨੂੰ ਉੱਥੇ। ਸੋ ਇਹ ਪ੍ਰਿੰਸੈਸ ਦਾ ਬੇਟਾ ਹੈਗਾ ਜੈਕਜਸ ਬੋਰਗ, ਸੋ ਉਹਨੂੰ ਇਹਨੂੰ ਚਾਰਜ ਕੀਤਾ ਗਿਆ ਵੀ 10 ਲੜਕੀਆਂ ਦੇ ਨਾਲ ਇਹਨੇ ਸੈਕਸ਼ੂਅਲੀ ਅਸੌਲਟ ਕੀਤਾ, ਜ਼ਬਰਦਸਤੀਆਂ ਕੀਤੀਆਂ ਤੇ ਰੇਪ ਕੀਤੇ। ਸੋ ਉਹਨਾਂ ਨੇ ਇੱਕ ਡਿਸਕ੍ਰਿਮੀਨੇਟ ਨਹੀਂ ਕੀਤਾ ਵੀ ਰਾਣੀ ਦਾ ਜਾਂ ਰਾਇਲ ਫੈਮਿਲੀ ਤੋਂ ਆ। ਉਹਨਾਂ ਨੇ ਇੱਥੇ ਕਾਰਵਾਈ ਸ਼ੁਰੂ ਕਰਤੀ ਆ, ਕਿਉਂਕਿ ਉੱਥੇ ਜਿਹੜੀ ਕਾਰਵਾਈ ਹੁੰਦੀ, ਪ੍ਰੋਪਰ ਉਹਨੂੰ ਟਾਈਮ ਦਿੱਤਾ ਜਾਂਦਾ, ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਹੈ। ਮਨ ਮਰਜ਼ੀ ਨਾਲ ਕੋਠੋਂ ਟੱਪ ਕੇ ਪੁਲਿਸ ਨਹੀਂ ਆਉਂਦੀ, ਜਿਵੇਂ ਆਪਣੇ ਹਿੰਦੁਸਤਾਨ 'ਚ ਟੱਪ ਟੁੱਪ ਜਾਂਦੀ ਹੈ, ਜਿਵੇਂ ਜਦ ਮਨ ਕੀਤਾ ਤੇ ਫੜ ਲਓ ਜਾਂ ਛੱਡ ਦਿਓ।
ਜੀ
ਸੋ ਇਸ ਕਰਕੇ ਇਹ ਨਾਰਵੇ ਜਿਹੜੀ ਕਾਰਵਾਈ ਹੋਈ ਆ, ਇਹਨੂੰ ਲੋਕ ਚੰਗਾ ਹੀ ਸਮਝ ਰਹੇ।
ਜੀ, ਬਿਲਕੁਲ। ਤੇ ਉਹ ਦੂਜੇ ਪਾਸੇ ਆਪਾਂ ਵਿਦੇਸ਼ੀ ਧਰਤੀਆਂ ਦੀ ਗੱਲ ਕਰਦੇ ਪਏ ਹਾਂ ਕਿ ਚਲੋ ਨੌਜਵਾਨ ਕੁੜੀ ਮੁੰਡੇ ਜਾਂਦੇ ਨੇ, ਪਰ ਕਿਸੇ ਨਾ ਕਿਸੇ ਕਾਰਨ ਵਜੋਂ ਵਿਦੇਸ਼ੀ ਧਰਤੀ ਦੇ ਉੱਪਰ ਜਿਹੜੇ ਸਾਡੇ ਭਾਰਤੀ ਮੂਲ ਦੇ ਨੌਜਵਾਨ ਕੁੜੀਆਂ ਮੁੰਡੇ ਹੁੰਦੇ ਨੇ, ਕਿਸੇ ਨਾ ਕਿਸੇ ਕਾਰਨ ਉਹਨਾਂ ਦੇ ਨਾਲ ਮਾੜਾ ਭਾਣਾ ਵਾਪਰ ਹੀ ਜਾਂਦਾ ਹੈ। ਤੇ ਜੇਕਰ ਹੁਣ ਅਸੀਂ ਅਮਰੀਕਾ ਦੀ ਗੱਲ ਕਰਦੇ ਹਾਂ ਤਾਂ ਅਮਰੀਕਾ ਦੇ ਜਿਹੜੇ ਡੋਨਾਲਡ ਟਰੰਪ ਨੇ, ਉਹਨਾਂ ਦੇ ਵੱਲੋਂ ਆਏ ਦਿਨ ਜੋ ਵੀ ਨੀਤੀਆਂ ਲਾਗੂ ਕੀਤੀਆਂ ਜਾਂਦੀਆਂ ਨੇ, ਉਹ ਹਰ ਇੱਕ ਬੰਦਾ ਜਿਹੜਾ ਆ ਉਹ ਰੂਬਰੂ ਹੈ ਕਿ ਆਏ ਦਿਨ ਕੀ ਕਰ ਰਹੇ ਟਰੰਪ। ਕਦੇ ਦੋ ਮੁਲਕਾਂ ਦੇ ਜਿਹੜੇ ਜੰਗ ਲੱਗੀ ਹੁੰਦੀ ਹੈ ਤਾਂ ਉਹਦੇ ਵਿੱਚ ਸਰਪੰਚ ਬਣ ਜਾਂਦੇ ਨੇ, ਸ਼੍ਰੀ ਲੈਣ ਦੀ ਕੋਸ਼ਿਸ਼ ਕਰਦੇ ਨੇ ਜਾਂ ਫਿਰ ਵੱਖਰੀ ਵੱਖਰੀ ਜੋ ਵੀ ਚੀਜ਼ਾਂ ਨੇ।
ਬਿਲਕੁਲ।
ਤੇ ਹੁਣ ਜਿਹੜੀ ਗੱਲ ਹੋਈ ਕਿ ਸੁਪਰੀਮ ਕੋਰਟ ਦੇ ਵੱਲੋਂ ਅਮਰੀਕਾ ਦੇ ਵਿਚਕਾਰ ਜਿਹੜੇ ਛੋਟੇ ਕੋਰਟ ਨੇ, ਉਹਨਾਂ ਦੇ ਜਿਹੜੀ ਨੀਤੀ ਲਾਗੂ ਕੀਤੀ ਜਾ ਰਹੀ ਹੈ, ਉਸਦੀ ਨੀਤੀ ਨੂੰ ਲਾਗੂ ਕਰਨ ਤੇ ਰੋਕ ਲਗਾਈ ਹੈ।
ਹੂੰ ਹੂੰ ਪਹਿਲਾਂ ਤਾਂ ਤੁਸੀਂ ਸਰਪੰਚ ਬੜਾ ਵਧੀਆ ਲਫ਼ਜ਼ ਯੂਜ਼ ਕੀਤਾ ਹੈ, ਸਰਪੰਚ ਕਹ ਲਓ, ਥਾਣੇਦਾਰ ਟਰੰਪ ਸਾਹਿਬ ਬਾਰੇ।
ਜੀ ਬਿਲਕੁਲ
ਵੈਸੇ ਹੈ ਕੁਝ ਇਦਾਂ ਦਾ ਹੀ ਕਰਦੇ ਆ ਉਹ, ਮਤਲਬ ਮੁਹੱਲੇ ਦੇ ਜਿਵੇਂ ਪ੍ਰਧਾਨ ਹੁੰਦੇ ਆ ਨਾ ਜੀ, ਮੈਂ ਤੇਰਾ ਫੈਸਲਾ ਕਰ ਦੂੰ।
ਬਿਲਕੁਲ, ਕਈ ਲੋਕੀ ਸਰਪੰਚ ਕਹਿੰਦੇ ਨੇ। ਤੇ ਹੁਣ ਤਾਂ ਇਜ਼ਰਾਈਲ ਤੇ ਈਰਾਨ ਦੇ ਵਿਚਕਾਰ ਜਦੋਂ ਦੀ ਜੰਗ ਲੱਗੀ ਹੈ, ਹਾਲਾਂਕਿ ਸੀਜ਼ਫਾਇਰ ਕਰਵਾ ਦਿੱਤਾ ਗਿਆ, ਲੇਕਿਨ ਫਿਰ ਵੀ ਜੰਗ ਫਿਰ ਤੋਂ ਹੋਣ ਦੇ ਆਸਾਰ ਵੀ ਦੱਸ ਰਹੇ ਨੇ, ਕਿਉਂਕਿ ਇਜ਼ਰਾਈਲ ਕਹਿ ਰਿਹਾ ਮੈਂ ਮੁੜ ਈਰਾਨ ਤੇ ਹਮਲਾ ਕਰੂੰਗਾ, ਪਰ ਈਰਾਨ ਨੇ ਤੰਜ ਕੱਸਿਆ ਹੈ ਕਿ ਡੈਡੀ ਤੋਂ ਬਿਨਾਂ ਕੰਮ ਨਹੀਂ ਚੱਲਣਾ ਤੁਹਾਡਾ। ਜੀ
ਬਿਲਕੁਲ ਬਿਲਕੁਲ। ਇਹ ਥੋੜਾ ਜਿਹਾ ਸੈਲਫ ਆਪਣੀ ਛਾਤੀ ਆਪ ਹੀ ਆਪਣੀ ਜਿਹੜੇ ਪਿੱਠ ਆਪ ਹੀ ਥਾਪੜ ਲੈਂਦੇ ਆਪਣਾ ਟਰੰਪ ਸਾਹਿਬ।
ਜੀ।
ਇੰਡੀਆ ਨਾਲ ਵੀ ਇਹਨਾਂ ਨੇ ਇਹੋ ਜਿਹਾ ਕੁਝ ਕੀਤਾ ਸੀ ਕਮੈਂਟ ਕਿ ਮੈਂ ਦੋਨਾਂ ਨੂੰ ਬਿਠਾਤਾ, ਮੈਂ ਸੀਜ਼ ਫਾਇਰ ਕਰਾਤਾ।
ਹੂੰ
ਹੁਣ ਇਹ ਗੱਲਾਂ ਪਬਲਿਕ 'ਚ ਨਹੀਂ ਕਰੀਦੀਆਂ ਹੁੰਦੀਆਂ, ਜੇ ਕੁਛ ਇਹੋ ਜਿਹਾ ਹੈ ਵੀ ਆ ਇਹ, ਕਿਉਂਕਿ ਡਿਪਲੋਮੈਟਿਕ ਸਰਕਲ ਦੇ ਵਿੱਚ ਇਹ ਚੀਜ਼ ਨਹੀਂ ਸਹੀ ਮੰਨੀ ਜਾਂਦੀ। ਜਿਹੜੇ ਡਿਪਲੋਮੈਟਿਕ ਸਰਕਲ ਦਾ ਮਤਲਬ ਵੀ ਹੈ ਬਿਹਾਈਂਡ ਦਾ ਕਰਟਨ ਤੁਸੀਂ ਕੀ ਨੈਗੋਸ਼ੀਏਟ ਕਰ ਰਹੇ ਹੋ।
ਹੂੰ
ਖੈਰ, ਇਹਨਾਂ ਦੇ ਸਟੇਟਮੈਂਟਸ ਆਪਾਂ ਪਹਿਲਾਂ ਵੀ ਗੱਲ ਹੋਈ ਹੈ ਕਿ ਮੈਚੁਰਿਟੀ ਲੈਵਲ ਬਹੁਤਾ ਨਹੀਂ ਨਜ਼ਰ ਆਉਂਦਾ ਜਿਹੜੀ ਬਿਆਨਬਾਜ਼ੀ ਕਰਦੇ ਹੈਗੇ ਆ।
ਜੀ
ਚਾਹੇ ਠੀਕ ਹੈ, ਜਿੱਤ ਗਏ ਦੂਜੀ ਵਾਰੀ, ਜਦੋਂ ਇਹ ਕੁਰਸੀ ਤੋਂ ਲਹਿਣ ਲੱਗੇ ਸੀ ਉਦੋਂ ਵੀ ਬਹੁਤ ਖੱਪ ਪਈ ਸੀਗੀ ਜਿਹੜੇ ਇਹਨਾਂ ਦੇ ਪਿਛਲੇ ਟੈਨਿਓਰ 'ਚ।
ਬਿਲਕੁਲ। ਜੀ
ਹੁਣ ਗੱਲ ਕਰੀਏ ਕਿ ਜਿਹੜਾ ਇਹਨਾਂ ਨੇ ਇੱਕ ਆਰਡਰ ਕੀਤਾ ਸੀਗਾ ਕਿ ਅੱਗੇ ਜਿਹਦਾ ਵੀ ਜਨਮ ਕਿਸੇ ਕਪਲ, ਕਿਸੇ ਬੱਚੇ ਦਾ ਜਨਮ ਅਮਰੀਕਾ ਦੀ ਧਰਤੀ, 50 ਸੂਬੇ ਉੱਥੇ ਧਰਤੀ ਤੇ ਹੋ ਜਾਂਦਾ ਸੀਗਾ, ਉਹ ਹੱਕਦਾਰ ਹੁੰਦਾ ਸੀ US citizenship ਦਾ।
ਜੀ ਬਿਲਕੁਲ।
ਆਪਣਾ ਉਹ ਬਰਥ ਸਿਟੀਜ਼ਨਸ਼ਿਪ ਉਹਨੂੰ ਕਹਿ ਦਿੰਦੇ ਆ ਕਿ ਮੈਂ ਤਾਂ ਜੰਮਿਆ ਹੀ ਉੱਥੋਂ ਦਾ ਜਾਂ ਇਹ ਮੇਰਾ ਬੱਚਾ ਪੈਦਾ ਹੀ ਉੱਥੇ ਹੋਇਆ।
ਜੀ ਬਿਲਕੁਲ।
ਸੋ ਇਸ ਕਰਕੇ ਇਹਨੇ ਟਰੰਪ ਸਾਹਿਬ ਨੇ ਆਪਣੇ ਐਗਜ਼ੀਕਿਊਟਿਵ ਆਰਡਰ 'ਚ ਕਹਿਤਾ ਸੀਗਾ, ਕੋਈ ਅਸੀਂ ਇਹ ਨਹੀਂ ਹੁਣ ਇੱਥੇ ਇਹ ਜਿਹੜੀ ਸਿਟੀਜ਼ਨਸ਼ਿਪ ਬਰਥ ਵਾਲੀ ਕੈਂਸਲ। ਜੇ ਕੋਈ ਕਿਸੇ ਬੱਚੇ ਦਾ ਬਰਥ ਇੱਥੇ ਹੁੰਦਾ ਜਾਂ ਕਈ ਵਾਰੀ ਪਲੇਨ 'ਚ ਹੀ ਹੋ ਜਾਂਦੇ ਹੁੰਦੇ ਸੀ ਬਰਥ, ਉਹ ਵੀ ਸਿਟੀਜ਼ਨ ਉੱਥੋਂ ਹੀ ਹੁੰਦੇ ਸੀ। ਪਲੇਨ ਦਾ ਭਾਵ ਹੈ, ਮੰਨ ਲਓ ਤੁਸੀਂ ਯੂਰਪ ਦੇ ਉੱਤੇ ਉੱਡ ਕੇ ਜਾ ਰਹੇ ਹੋ ਤੇ ਤੁਹਾਡੀ ਡਿਲੀਵਰੀ ਕਿਸੇ ਦੀ ਪਲੇਨ 'ਚ ਹੋ ਜਾਂਦੀ ਆ, ਤਾਂ ਫਿਰ ਉਹ ਇੱਕ ਇੰਟਰਨੈਸ਼ਨਲ ਨਾਰਮਸ ਦੇ ਮੁਤਾਬਕ ਕਹਿੰਦਾ ਸੀ ਮੇਰਾ ਬੱਚਾ ਇੱਥੇ ਪੈਦਾ ਹੋਇਆ ਤੇ ਇਹਨੂੰ ਉੱਥੋਂ ਦੀ ਸਿਟੀਜ਼ਨਸ਼ਿਪ ਦਿਓ। ਸੋ ਇਸ ਕਰਕੇ ਇਹਨਾਂ ਨੇ ਇਹ ਕੈਂਸਲ ਕੀਤੀ ਸੀਗੀ। ਉਸ ਤੋਂ ਬਾਅਦ ਲੋਕਾਂ ਨੇ ਜਿਹੜੇ 50 ਸੂਬੇ ਹੈਗੇ, 50 ਸੂਬਿਆਂ ਦੇ ਇੱਕ ਇੱਕ ਫੈਡਰਲ ਕੋਰਟ ਵੀ ਹੁੰਦੀ ਆ। ਫੈਡਰਲ ਕੋਰਟ ਦਾ ਭਾਵ ਹੈ ਕਿ ਇੱਕ ਤਰ੍ਹਾਂ ਦੀ ਬ੍ਰਾਂਚ ਸੁਪਰੀਮ ਕੋਰਟ ਦੀ, ਇੱਕ ਤਰ੍ਹਾਂ ਦੀ ਬ੍ਰਾਂਚ, ਜਿੱਦਾਂ ਹਾਈ ਕੋਰਟ ਹੋ ਗਈ, ਜਿਵੇਂ ਆਪਣੇ ਇੱਥੇ ਇੱਕੋ ਸੁਪਰੀਮ ਕੋਰਟ ਹੈਗੀ ਆ ਦਿੱਲੀ ਦੇ ਵਿੱਚ, ਲੇਕਿਨ ਉਹਨਾਂ ਨੂੰ ਸਬਆਰਡੀਨੇਟ ਕਰਦੀਆਂ ਹਾਈ ਕੋਰਟਸ ਤੇ ਉਹਨਾਂ ਨੂੰ ਇਦਾਂ ਹੀ ਕਰਕੇ ਫੈਡਰਲ ਜਿਹੜੀਆਂ ਉੱਥੇ 50 ਸੂਬਿਆਂ ਦੀ ਇੱਕ ਇੱਕ ਬ੍ਰਾਂਚ ਹੁੰਦੀ ਹੈ ਫੈਡਰਲ ਕੋਰਟ ਦੀ।
ਜੀ ਬਿਲਕੁਲ। ਜੀ।
ਉਹਨਾਂ ਨੇ ਇਹਨਾਂ ਦੀ ਜਿਹੜੀ ਟਰੰਪ ਸਾਹਿਬ ਦੀ ਇਹ ਸੀਗਾ ਕਿ ਤੁਸੀਂ ਇਹ ਕਿਉਂ ਕਰ ਰਹੇ ਹੋ, ਇਹ ਤਾਂ ਠੀਕ ਨਹੀਂ ਹੈਗਾ ਗੱਲ। ਬਹੁਤ ਜ਼ਿਆਦਾ ਤਿੰਨ ਸੂਬਿਆਂ ਨੇ ਇਹਨਾਂ ਨੂੰ ਸਟੇ ਵੀ ਦੇ ਦਿੱਤੇ ਸੀਗੇ, ਜਿਨ੍ਹਾਂ ਵਿੱਚ ਵਾਸ਼ਿੰਗਟਨ ਹੈ, ਮਾਸਟੈਸ਼ ਹੈ ਜਾਂ ਇੱਕ ਅੱਧਾ ਸੂਬਾ ਹੋਰ ਹੈਗਾ।
ਜੀ।
ਸੋ ਇਹ ਜਿਹੜੀ ਇਹਨਾਂ ਦੀ ਪਾਲਿਸੀ ਉਹ ਧੁੰਦਲੀ ਪੈ ਗਈ ਸੀ। ਹੁਣ ਸੁਪਰੀਮ ਕੋਰਟ ਨੇ ਕਿਹਾ ਜੀ ਸਾਰੇ ਜੂਨੀਅਰ ਜੱਜਿਸ, ਜੁਡੀਸ਼ਰੀ ਨੂੰ, ਸਾਰੀਆਂ ਕੋਰਟਾਂ ਨੂੰ ਕਿ ਅਸੀਂ ਖੁਦ ਡਿਸਾਈਡ ਕਰਾਂਗੇ, ਫਿਲਹਾਲ ਤੁਸੀਂ ਇੰਟਰਵੀਨ ਨਾ ਕਰੋ।
ਜੀ।
ਇਹ ਇਸ਼ੂ ਜਿਹੜਾ ਟਰੰਪ ਸਾਹਿਬ ਨੇ ਜਿਹੜਾ ਨਵੀਂ ਪਾਲਿਸੀ ਲੈ ਕੇ ਆ ਰਿਹਾ, ਇਹਨੂੰ ਫਿਲਹਾਲ ਤੁਸੀਂ ਇੰਟਰਫੇਅਰ ਨਹੀਂ ਕਰਨਾ। ਉਹਦਾ ਮਤਲਬ ਇਹ ਹੈਗਾ ਕਿ ਜਿਹੜੀਆਂ ਫੈਡਰਲ ਦੀਆਂ ਦੂਜੀਆਂ ਅਦਾਲਤਾਂ ਹੈਗੀਆਂ 50 ਸੂਬਿਆਂ ਦੀਆਂ, ਉਹਨਾਂ ਤੇ ਰੋਕ ਲਾਤੀ ਕਿ ਅਸੀਂ ਦੇਖਾਂਗੇ ਕੀ ਕਰਨਾ ਕੀ ਨਹੀਂ ਕਰਨਾ। ਇਹ ਪਾਲਿਸੀ ਮੈਟਰ ਹੈਗਾ ਟਰੰਪ ਸਾਹਿਬ ਦਾ।
ਜੀ।
ਅਸੀਂ ਦੇਖੀਏ ਤੇ ਪਾਲਿਸੀ ਨੂੰ ਕਿਵੇਂ ਡਿਸਾਈਡ ਕਰਨਾ। 30 ਦਿਨ ਵਾਸਤੇ ਬਿਲਕੁਲ ਹੁਣ ਇਹ ਕੋਈ ਬੰਦਾ ਉੱਥੇ ਅਦਾਲਤ 'ਚ ਨਹੀਂ ਜਾ ਪਾਏਗਾ, ਨਾ ਕੋਈ ਐਨਜੀਓ ਤੇ ਨਾ ਕੋਈ ਪੋਲੀਟੀਕਲ ਪਾਰਟੀ।
ਜੀ।
ਸੋ ਇੱਕ ਤਰ੍ਹਾਂ ਦਾ it's a big relief to Trump administration.
ਬਹੁਤ ਬਹੁਤ ਧੰਨਵਾਦ ਸਰ ਕਿ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ ਤੇ ਜਿਹੜੇ ਵੀ ਦਰਸ਼ਕ ਦੇਖ ਰਹੇ ਨੇ, ਕੁਝ ਤੁਹਾਡੇ ਸਵਾਲ ਜਵਾਬ ਸੀਗੇ ਜਿਨ੍ਹਾਂ ਨੂੰ ਅਸੀਂ ਅੱਜ ਦੇ ਪ੍ਰੋਗਰਾਮ ਰਾਹੀਂ ਚਰਚਾ ਕੀਤੀ ਹੈ, ਡਿਸਕਸ਼ਨ ਕੀਤਾ ਹੈ, ਤਾਂ ਹੋਰ ਵੀ ਕੁਝ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਹੋਰ ਵੀ ਕੁਝ ਪੁਆਇੰਟਸ ਨੇ ਜੋ ਰਹਿ ਗਏ ਨੇ, ਡਿਸਕਸ ਕਰਨਾ ਚਾਹੀਦਾ ਸੀਗਾ, ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਸ਼ੇਅਰ ਕਰੋ। ਸਾਨੂੰ ਦਿਓ ਇਜਾਜ਼ਤ, ਧੰਨਵਾਦ।